ਕਾਵੇਲੀ ਕਿਉਂ ਕਰਦੇ ਤਾਂ ਇਹ ਗੁਰੂ ਘਰ ਦੇ ਬਾਹਰ ਖਲੋਤੇ ਨਾ ਆ ਜੰਤਰੀਆਂ ਵੇਚ ਕੇ ਕਹਿੰਦੇ ਵੀ ਸਾਨੂੰ ਨਾ ਪੈਸੇ ਦੋ ਸਕੂਲ ਦੀ ਫੀਸ ਤਾਰਨੀ ਆ ਅੱ ਸਿੱਖਾਂ ਦੇ ਬੱਚੇ ਹੋ ਸਕਦੇ ਇਦਾਂ ਦੇ ਦੱਸੋ ਇਹ ਨਵਾਂ ਕੰਮ ਇਹ ਨਾ ਸ਼ੁਰੂ ਕਰਤਾ ਅੱ ਨਵਾਂ ਪਟਾਈ ਅੱਗੇ ਇਹ ਪੰਜਾਬ ਚ ਨਾ ਹੋ ਗੰਦ ਪਾਇਆ ਵਾ ਇਹ ਵੀ ਲੈ ਲੋ ਪੜਦਾ ਕਿਤੇ ਸਕੂਲ ਕਿਹੜੇ ਪੜਦਾ ਹੈ ਦੱਸ ਮੈਨੂੰ ਨਹੀਂ ਪੜਦਾ ਬਾਈ ਨਹੀਂ ਪੜਦਾ ਫੇਰ ਤੂੰ ਮੈਨੂੰ ਤੂੰ ਫੇਰ ਮੈਨੂੰ ਕਿਉਂ ਕਿਹਾ ਵੀ ਮੈਂ 500 ਰੁਪਏ ਜਿਹੜਾ ਵਾ ਦੇਣਾ ਵਾ ਸਕੂਲ ਦੀ ਫੀਸ ਨਹੀਂ ਪਰ ਇਹ ਹੁੰਦੀ ਨਹੀਂ ਇਹ ਗੱਲ ਥੋੜੀ ਹੈ ਤੱਕ ਤੇ ਇਹ ਕੋਈ ਸ਼ਰਮ ਆਉਂਦੀ ਇਦਾਂ ਨੂੰ ਵੇਖ ਕੇ ਭਈਆਂ ਲਵੇ ਕੇ ਸ਼ੁਰੂ ਹੋ ਗਏ ਨਹੀਂ ਆਵਾਰਾ ਪਹਿਲੀ ਇਹ ਪ੍ਰਵਾਸੀ ਐ ਅੰਮ੍ਰਿਤਸਰ 골ਡਨ ਗੇਟ ਤੋਂ ਭਜਾਏ ਆਂ ਇਦਾਂ ਹੀ ਸਾਰੇ ਪੰਜਾਬ ਦੇ ਸਾਰੇ ਬੰਦੇ ਜਿਹੜੇ ਬਾਹਰੋਂ ਆਏ ਉਹ ਭੱਜ ਗਏ ਇਹ ਲੋਕ ਵੇਖੋ ਆ ਬੱਚੇ ਸਾਡੇ ਕਿਹੜੇ ਬੱਚੇ ਤੁਰ ਪਿਆ ਦਮਾਲੇ ਸਜਾ ਕੇ ਆ ਜੰਤਰੀ ਫੜਾਉਣ ਰਿਹਾ ਮੈਨੂੰ ਕਹਿੰਦਾ ਵੀ 500 ਰੁਪਏ ਕਿੱਥੋਂ ਦਾ ਰਹਿਣ ਆਲਾ ਵਾ ਲੋਤੀ ਪੜਦਾ ਉਹ ਕਿੱਥੇ ਆ ਆਰੇ ਨਵਾਕਾ ਪਾਰ ਸਾਡਾ ਤੁਹਾਡੇ ਤੋਂ ਲੱਗੋ ਇਥੋਂ ਅਨੰਦਪੁਰ ਦਾ ਹੈਗਾ ਕੋਈ ਕੋਈ ਬੰਦਾ ਅਨੰਦਪੁਰ ਸਾਹਿਬ ਦਾ ਹੈਗਾ ਹੈਗੇ ਪਾਜੀ ਇਹ ਕਿਹੜੇ ਪਿੰਡ ਦਾ ਦੱਸਣ ਦੇ ਇਥੇ ਲੱਗ ਗਿਆ ਪਾਜੀ ਫਿਰ ਕਿੱਥੇ ਸਕੂਲ ਕਿਰੇ ਪੜਦਾ ਤੂੰ ਇਹ ਦੱਸ ਪੜਦਾ ਨਹੀਂ ਪਈ ਹੈ ਕਿ ਖਾਰਦਾ ਨਾ ਤੇ ਬਾਵਾ ਦੇ ਸਾਥ ਚਲ ਪਈ ਨਹੀਂ ਛੱਡਾਂਗੇ ਤੈਨੂੰ ਗਾਂ ਤੋਂ ਕਰਾਂਗੇ ਕੰਮ ਨਹੀਂ ਕਵਾਦਾ ਇੱਥੇ ਨਹੀਂ ਤੜਾਦਾ ਪਈ ਪਾਰ ਤੂੰ ਬੀਜੀ ਕਰ ਕਿੱਥੇ ਉਹ ਹਟ ਗਿਆ ਉਹ ਹਟ ਗਿਆ ਹੈਗਾ ਲੱਗਾ ਇੱਥੇ ਕਿਤੇ ਆਓ ਚੱਲੀਏ ਕਿੱਥੇ ਲੱਗਾ ਤੇਰਾ ਭਰਾ ਕਾਕਾ ਨਹੀਂ ਕਹਿੰਦੇ ਆਓ ਇਹ ਲੱਗਾ ਤੇਰਾ ਭਰਾ ਵਾ ਕਾਕਾ ਤੇਰਾ ਭਰਾ ਵਾ ਤੇ ਸਕੂਲ ਪੜਦਾ ਵਾ ਹੈ ਤੂੰ ਇੱਥੇ ਕੰਮ ਕਰਦਾ ਨਾ ਪੁੱਤ ਤੈਨੂੰ ਕਿਸੇ ਨੇ ਕਹਿਆ ਇੱਥੇ ਇਹ ਵੇਖ ਮੈਨੂੰ ਆਣ ਕੇ ਨੇ ਕਿਹਾ ਵੀ ਮੈਨੂੰ 500 ਰੁਪਏ ਦੇ ਦਿਓ ਮੈਂ ਸਕੂਲ ਦੀ ਫੀਸ ਤਾਰਨੀ ਆ ਤੇਰੀ ਗੱਲ ਤੇਰੀ ਪਈ ਐ ਇਹ ਗੁਰੂ ਘਰਾਂ ਦੇ ਬਾਹਰ ਆ ਜੰਤਰੀਆਂ ਦੇ ਕੇ ਸੰਗਤ ਨੂੰ ਕਹਿਣਾ ਵੀ 500 ਰੁਪਇਆ ਦੇ ਦੋ ਮੈਂ ਸਕੂਲ ਦੀ ਫੀਸ ਦੇਣੀ ਇੱਕ ਲੰਮਾ ਤੁਹਾਨੂੰ ਪਹਿਲੇ ਵੀ ਕਹਿ ਰਹੇ ਦੁਨੀਆ ਕਹਿ ਰਹੀ ਤੁਸੀਂ ਆਪਣਾ ਕੰਮ ਕਰੋ ਕਿੱਦੇ ਲੱਗੇ ਇਹ ਕੰਮ ਤੁਹਾਡੇ ਚੱਲ ਇਹਦੀ ਪਤਾ ਕਿੰਨੀ ਵੀਡੀਓ ਵਾਇਰਲ ਹੋਣਦੀ ਐ ਇਸੇ ਮੁੰਡੇ ਦੀ ਚੰਗਾ ਕੀਤਾ ਬੱਬਾ ਜੀ ਫੜ ਕੇ ਹੁਣ ਦੱਸ ਮੈਨੂੰ ਤੈਨੂੰ ਛੱਡੀਏ ਬਾਲ ਵਿਭਾਗ ਕੋ ਕੋ ਘੱਲੀਏ ਤੈਨੂੰ ਫੇਰ ਪੜਨ ਦੀ ਸੈਂਟਰ ਚ ਮਾਂ ਪਿਓ ਹੈਗੇ ਤੇਰੇ ਹੈਗੇ ਡੈਡੀ ਹੈਗਾ ਤੇਰੇ ਮੰਮੀ ਵੀ ਹੈਗੇ ਤੇ ਪੜਦਾ ਸਕੂਲ ਲੈਕ ਨਹੀਂ ਨਹੀਂ ਪੜਦਾ ਨਾ ਫੇਰ ਝੂਠ ਕੇ ਬੋਲਿਆ ਤੂੰ ਤੇਰੀ ਮਾਂ ਦਾ ਬਈ ਮੰਮੀ ਦਾ ਦੀ ਬਣ ਹਾਂ ਮੰਮੀ ਡਾਡੀ ਦੀ ਗਰੀਬ ਨੇ ਗਰੀਬ ਨੇ ਤੇ ਆ ਕੰਮ ਕਰਨ ਰਿਹਾ ਛੋਟਾ ਤੇ ਉੱਤੇ ਨੂੰ ਕੀ ਹੋਇਆ ਚੰਗੇ ਭਲੇ ਨੂੰ ਤੂੰ ਫੇਮਣ ਝੂਠ ਕਹੋ ਬੋਲਿਆ ਹੈ ਮੈਂ ਇਨਾ ਕਰਨੀ ਹੰਤਾ ਤੇ ਤੂੰ ਮੈਨੂੰ ਇਹ ਕਿਹਾ ਵੀ ਮੈਂ ਸਕੂਲੇ ਪੜਦਾ ਵਾਂ ਤੇ ਮੈਨੂੰ 500 ਰੁਪਏ ਫੀਸ ਦੋ ਇਹਨੂੰ ਪੁੱਛੋ ਭਾਜੀ ਤੂੰ ਕਿਹਾ ਕਿ ਨਹੀਂ ਕਿਹਾ ਮੈਨੂੰ ਵੀ 500 ਰੁਪਏ ਮੇਰੀ ਫੀਸ ਹੈ ਸਕੂਲ ਦੀ ਕਿਹਾ ਹੋਣਾ ਇਹ ਕੰਮ ਚੰਗੇ ਗੱਲ ਆ ਮੈਂ ਡੀਸੀ ਰੋਪੜ ਨੂੰ ਸ਼ਿਕਾਇਤ ਕੀਤੀ ਹੈ ਇਸ ਬਾਰੇ ਅਮ੍ਰਿਤਸਰ ਦੇ ਗੋਲਡਨ ਗੇਟ ਤੇ ਸਾਰੇ ਉਧਰੋਂ ਸਾਰਾ ਸ਼ਹਿਰ ਕਲੀਨ ਕੀਤਾ ਸਾਰੀ ਦੁਨੀਆ ਨੇ ਵੇਖਿਆ ਉਹ ਚੀਜ਼ ਤੇ ਤੁਸੀਂ ਨਵਾਂ ਕੰਮ ਸਾਡੇ ਮਤਲਬ ਦਮਾਲੇ ਬਣ ਕੇ ਗੁਰੂ ਘਰ ਦੇ ਬਾਹਰ ਦਸਵੇਂ ਪਾਸ਼ਾ ਦੇ ਘਰ ਲੋਕੀ ਖੁਸ਼ੀਆਂ ਲੈਣ ਆਉਂਦੇ ਆ ਇਥੇ ਸਿਰ ਝੁਕਦੇ ਇਸ ਤਖਤ ਤੇ ਆਣ ਕੇ ਤੁਸੀਂ ਆ ਸਿਰ ਤੇ ਬਣ ਕੇ ਦਮਾਲੇ ਤੇ ਨਵਾਂ ਕੰਮ ਸ਼ੁਰੂ ਕਰਤਾ ਕਿ ਚੱਲੂਗਾ ਕੰਮ ਇਹ ਸਿੱਖਾਂ ਦੇ ਬੱਚੇ ਇਦਾਂ ਦੇ ਇਹ ਕਰਦਾਰ ਆ ਸਾਡੇ ਸਿੱਖ ਕੌਮ ਦਾ ਕਰਦਾਰ ਦੁਨੀਆ ਸਾਰੀ ਜਾਣਦੀ ਤੇ ਤੁਸੀਂ ਆਣ ਕੇ ਇਥੇ ਸੰਗਤ ਨੂੰ ਕਹਿੰਦੇ ਵੀ ਦਹਾਂ ਦੀ ਜੰਤਰੀ ਲੈ ਲਾ ਤੇ ਇਹ ਜੰਤਰੀ ਤੂੰ ਦੇਖੋ ਕਿੱਥੋਂ ਆਈ ਕਿਹਦੇ ਕੋਲੋਂ ਆਇਆ ਤੋ ਹਾਂ ਤੇ ਇਹ ਤੋਂ ਕੋਈ ਵੀ ਆ ਇਹੋ ਚਾਰ ਪੰਜ ਜੰਤਰੀਆਂ ਵਾ ਪੰਜ ਪੰਜ ਛੇ ਛੇ ਮਹੀਨੇ ਦਾ ਨੰਗ ਜਾਂਦੇ ਆ ਆ ਦਿਓ 500 ਦਿਓ 400 ਚੱਲ ਤੇਰੇ ਸਕੂਲ ਮੈਂ ਚੱਲਦਾ ਮੈਂ ਤੇਰੇ ਦਿਨਾਂ ਮੈਂ ਤੇਰੇ 2 ਸਾਲ ਦੇ 5 ਸਾਲ ਦੇ ਜਿੰਨੇ ਸਾਲ ਦੇ ਕਹਿੰਗਾ ਸਾਰੇ ਪੈਸੇ ਦਊਂਗਾ ਪੜਨਾ ਵਾ ਤੇ ਫਿਰ ਤੂੰ ਮੈਨੂੰ ਕੀ ਕਿਹਾ ਭਾਈ ਮੰਮੀ ਚਲੇ ਦੀ ਮਿੰਤਾ ਦੱਸਦੀ ਮੈਂ ਇੱਕ ਦੇ ਮੰਮੀ ਡੈਡੀ ਘਰੀ ਵਾ ਤੇ ਉਹ ਕੰਮ ਕਰਨਗੇ ਛੋਟਾ ਭਰਾ ਤੇਰਾ ਇੱਥੇ ਕਿਰਤਕ ਮਾਈ ਕਰਨਿਆ ਹੋਵੇ ਤੂੰ ਕੀ ਮੰਗਣਿਆ ਫਿਰ ਇੱਥੇ ਇਹ ਸਹੀ ਹੈ ਜੀ ਆ ਜੋ ਕੁਛ ਹੁੰਡਿਆ ਇੱਥੇ ਨਾਨਪੁਰ ਸਾਹਿਬ ਦੀ ਧਰਤੀ ਤੇ ਇਹ ਬੱਚਾ ਇਹ 500 ਰੁਪਏ ਕਹਿੰਦਾ ਜੀ ਮੈਂ ਸਕੂਲ ਦੀ ਫੀਸ ਤਾਰਨੀ ਮੈਨੂੰ ਦੇ ਦਿਓ ਆ ਜੰਤਰੀ ਵੇਚਣ ਡਿਆ 10 ਰੁਪਏ ਦੀ ਜੰਤਰੀ ਆ ਕਮਿਟੀ ਦਾ ਮੁਲਾਜ਼ਮ ਹੈ ਮੇਰੀ ਇਹ ਡਿਊਟੀ ਲੱਗੀ ਪਈ ਇਹਨਾਂ ਨੂੰ ਲੁਬਾਰਸ ਨੂੰ ਭਜਾਉਣ ਵਾਸਤੇ ਜੀ ਇਹ ਮੈਨੂੰ ਦੋ 1000 4 4 5 5000 ਰੁਪਏ ਦੀ ਰੋਜ਼ ਆਫਰ ਕਰਦੇ ਪਈ ਤੂੰ ਪੈਸੇ ਲੈ ਲੈ ਬੈ ਸਾਨੂੰ ਮੰਗ ਲੈਂਦੇ ਇਹ 10 2000 ਕਮਾਉਂਦੇ ਆ ਤੇ ਫਿਰ ਤਾਂ ਨਹੀਂ ਉਹ ਤਾਂ ਹੀ ਦੱਦਿਆ ਕੀ ਇਹਨਾਂ ਦੇ ਮੈਂ ਘਰਾਂ ਤੱਕ ਪਹੁੰਚਿਆ ਬਾਬਾ ਜੀ ਹਾਂ ਸਾਰੇ ਘਰਾਂ ਦੀ ਆ ਸਭ ਘਰਾਂ ਦਾ ਦੀ ਆ ਇਹ ਇਸਲੇ ਇਹਨਾਂ ਸਾਰੇ ਘਰਾਂ ਦੀ ਇਹਨਾਂ ਦੇ ਘਰਾਂ ਤੱਕ ਜਦੋਂ ਮੈਂ ਗਿਆ ਮੈਂ ਤੇ ਡਾਕ ਫਿਰਦਾ ਜੀ ਭਾਈ ਸਾਹਿਬ ਮੈਂ ਤੇ ਡਾਕ ਫਿਰਦਾ ਆ ਆ ਵੇਖੋ ਆ ਡਾਕ ਮੇਰੇ ਕੋਲ ਆ ਆ ਆ ਵੇਖ ਲੋ ਆ ਆ ਸਾਰੇ ਗਵਾਹ ਆ ਜਿੰਨੇ ਬੰਦੇ ਸਾਰੇ ਮਾਰਕੀਤਾਂ ਦੇ ਗਵਾਹ ਹੈ ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਪਈ ਜੇੜਾ ਕੋਈ ਸ਼ਰਧਾਲੂ ਅਨੰਦਪੁਰ ਸਾਹਿਬ ਮੱਥਾ ਟਿਕਣਾ ਵੇ ਕੋਈ ਉਦਾਸ ਹੋ ਕੇ ਰਹੇਗਾ ਬਿਲਕੁਲ ਪਈ ਸਾਡੇ ਅਨੰਦਪੁਰ ਸਾਹਿਬ ਗਏ ਸੀ ਤੇ ਸਾਡੇ ਨਾਲ ਆਪ ਦਿਖੀ ਹੋਈ ਉਹ ਸਾਡੇ ਪਿਓ ਦਾ ਘਰ ਹੈ ਉਹ ਗੋਰਾ ਕੀ ਵਾਸਤੇ ਲੈ ਕੇ ਜਾਊਗਾ ਜੀ ਹਾਂ ਜੀ ਅਸੀਂ ਕਿ ਤਾਦਪੁਰ ਸਾਹਿਬ ਗਿਆ ਸੀ ਅਸੀਂ ਤੋਂ ਮਰੇ ਇਸ ਟਾਈਮ ਇਹ ਮਰਾ ਅੰਵਾਲੇ ਜੇਲ੍ਹ ਚ ਬੰਦ ਆ ਨਾ ਪੈਸੇ ਨਾ ਤੋਂ ਰਾਤ ਨੂੰ ਭਾਲ ਦਿੰਦੇ ਜਿਹੜੇ ਹੋਊਗਾ ਜੀ ਇਹਨਾਂ ਤੇ ਕਾਰਵਾਈ ਸਖਤ ਕਰਾਵਾਂਗੇ ਆਪਾਂ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣਾ ਹੈ ਸਾਡੇ ਗੁਰੂ ਦਾ ਮੈਂ ਭਾਜੀ ਤੁਹਾਡੀ ਬਹੁਤ ਬਹੁਤ ਤੁਹਾਡਾ ਧੰਨਵਾਦ ਮੈਂ ਤੁਹਾਡੀ ਗੋਲਡਨ ਟਾਈਮ ਤੋਂ ਵੀਡੀਓ ਵੇਖੀ ਸੀ ਮੈਂ ਕਰ ਪਾਈ ਸਾਹਿਬ ਉਹਦਾ ਨੰਬਰ ਮਿਲ ਜੇ ਤੇ ਨਜ਼ਾਰਾ ਆ ਜੀ ਹਾਂਜੀ ਪਾਸ਼ਾ ਦਾ ਘਰ ਆ ਜੀ ਇਹਦੇ ਦਰ ਦੇ ਬੱਚੇ ਹਾਂ ਅਸੀਂ ਗੁਰੂ ਦੇ ਦਰ ਤੇ ਗੁਰੂ ਦੇ ਦਰ ਤੇ ਮਾਰਾ ਕੋਈ ਆਵੇ ਤੇ ਕੋਈ ਦੁਖੀ ਹੋ ਕੇ ਜਾਵੇ ਤੇ ਫਿਰ ਉਹ ਕੰਮ ਸਾਨੂੰ ਸੁਭਾ ਨਹੀਂ ਜਾਂਦਾ ਇੱਥੇ ਤੇ ਬਾਬਾ ਜੀ ਜਦੋਂ ਤੁਹਾਨੂੰ ਕਿਹਾ ਭੀ ਜੰਤਰੀ ਲੈ ਲਓ ਤੇ ਪੈਸੇ ਆਪਣਾ ਦੇ ਦਿਓ ਮੇਰੀ ਸਕੂਲ ਦੀ ਫੀਸ ਤੇ ਫਿਰ ਤੂੰ ਇਹ ਹਿਸਾਬ ਲਾ ਲਈ ਮੈਂ ਇੱਥੇ ਰਹਿਣਾ ਹੀ ਵਾਲੇ ਦਵਾਲੇ ਪੰਜਾਬ ਚ ਫਿਰਨ ਆਹੀ ਤੇ ਬੰਦੇ ਬਣਜੋ ਬਗਾਨਿਆਂ ਤੇ ਤੇ ਪਰਚੇ ਦਰਚੋਂ ਡਿਆ ਤੂੰ ਪੰਜਾਬ ਦਾ ਇਸ ਕਰਕੇ ਤੈਨੂੰ ਬਖਸ਼ਦਾ ਹੀ ਹੋ ਇਥੇ ਨજર ਨਾ ਹੀ ਗਾਂ ਤੋਂ ਦਾ ਜੰਤਰੀਆਂ ਤੇ ਫੜਾਉਣ ਚੱਲ ਭੱਜਾ ਇਥੋਂ ਫੁੱਟ ਜਾ ਫੋਟ ਇਥੋਂ ਇਹਨਾਂ ਨੂੰ ਜੀ ਮਤਲਬ ਨਸੀਹ ਦੇਣੀ ਚਾਹੀਦੀ ਆ ਇਹ ਜਿਹੜੇ ਬੱਚੇ ਜਿਹੜੇ ਮੰਗਦੇ ਆ ਇਹ ਮਤਲਬ ਹੀ ਗਲਤ ਕਰਦੇ ਕੰਮ ਬਹੁਤ ਗਲਤ ਕਰਦੇ ਆ ਸਾਰਾ ਦਿਨ ਲੋਕਾਂ ਤੋਂ ਭੀਖ ਮੰਗਦੇ ਆ ਇਹਨਾਂ ਦੇ ਘਰੇ ਸ਼ਾਮ ਨੂੰ ਸ਼ਰਾਬਾਂ ਕਵਾਬਾਂ ਤਾਬਿਆਂ ਤੇ ਮੀਟ ਉਹ ਤਾਬਿਆਂ ਤੇ ਰੋਟੀ ਆਉਂਦੀ ਆ ਮੈਂ ਤੇ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਨਾਂ ਤੇ ਖਿਲਾਫ ਹੋਈ ਵੀ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੋਊਗੀ ਬਾਬਾ ਜੀ ਅੰਮ੍ਰਿਤਸਰ ਚ ਜਿੱਦਾਂ ਕਾਰਵਾਈ ਹੋਈ ਵਧੀਆ ਸੀ ਬਹੁਤ ਬਹਿਗਣਾ ਜੀ ਬਹੁਤ ਤੁਹਾਡਾ ਸਤਿਕਾਰ ਕਰਦੀ ਪੈਣਾ ਮੇਰੇ ਤੇ ਤੁਹਾਡਾ ਨੰਬਰ ਹੀ ਨਹੀਂ ਮਿਲਿਆ ਨਹੀਂ ਕੋਈ ਨਹੀਂ ਹਾਂਜੀ ਬਹੁਤ ਹੀ ਤੁਸੀਂ ਵਧੀਆ ਕੰਮ ਕਰ ਰਹੇ ਜੀ ਇਹ ਇਹਨਾਂ ਦੇ ਘਰ ਮੋਟਰਸਾਈਕਲ ਸਕੂਟਰ ਸ਼ਾਮ ਨੂੰ ਕੁੱਤੇ ਰੱਖਿਆ ਕੁਤਮ ਲੋਕਾਂ ਦੇ ਬਲਕੇ ਉਹ ਤਾਂ ਨਾ ਕੁੱਤਿਆਂ ਨੂੰ ਬੱਕਰਾਂ ਦਾ ਮੀਟ ਖਾਂਦੇ ਰੱਖੋ ਇਹ ਜੀ ਹੁਣ ਬੱਚੇ ਆਏ ਕੋਲ ਹਾਂਜੀ ਹਾਂਜੀ ਆ ਜੰਤਰੀ ਦੇ ਕੇ ਬਿਲਕੁਲ ਜੀ ਬਿਲਕੁਲ ਇਹ ਇਤਿਹਾਸ ਆ ਤੇ ਕਹਿੰਦਾ ਵੀ ਮੈਨੂੰ 500 ਰੁਪਏ ਮੀਟ ਦੇ ਮੈਂ ਮੈਂ ਤੁਹਾਨੂੰ ਬੇਨਤੀ ਕਰਾਂ ਇਹਨਾਂ ਦੇ ਬੰਦੇ ਨੇ ਇੱਕ ਗੋਰਾ ਆਇਆ ਜਿਸਟਰੀਆ ਤੋਂ ਜੀ ਠੀਕ ਹੈ ਜੀ ਗੋਰਾ ਆਸਟ੍ਰੇਲੀਆ ਦਾ ਆ ਉਹ ਪਹਿਲਾਂ ਦਲਵਾਰ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਤੋਂ ਡਾਕਟਰ ਕਰਕੇ ਆਇਆ ਉਹ ਕਹਿੰਦਾ ਜੀ ਖਾਲਸੇ ਦੀ ਜਨਮ ਭੂਮੀ ਨਾਲ ਪੁੱਛਾਉ ਦੱਸਾਂ ਕਰਾਂ ਹਾਂ ਉਹ ਜੀ ਟ੍ਰੇਨ ਚੜ੍ਹ ਕੇ ਆ ਗਿਆ ਰਾਤ ਨੂੰ ਜਿਹੜਾ ਤਾਂ ਆ ਬੱਚਾ ਇਤਿਆਸ ਵੇਚਦੇ ਨਾ ਇਹਦੇ ਪਿਓ ਨੇ ਤੇ ਦੋ ਚੋਂ ਹੋਣ ਰਲ ਕੇ ਉਹਨੂੰ ਬਾਅਦ ਇਹ ਆਜੋ ਦੀ ਤਨੂ ਮਰਕੇਸਰ ਸਾਹਿਬ ਛੱਡਦੇ ਆ ਰਾਤ ਨੂੰ ਲੁੱਟਮਾਰ ਕਰਕੇ ਇਹਨਾਂ ਨੂੰ ਪੁੱਛੋ ਜੀ ਲਾਗਵਾ ਨੇ ਇਹਨਾਂ ਨੇ ਰਾਤ ਨੂੰ ਲੁੱਟਮਾਰ ਕਰਕੇ ਉਹਦਾ ਸਾਰਾ ਪਾਸਪੋਰਟ ਵਗੈਰਾ ਸਾਰੇ ਪੈਸੇ ਖੋ ਕੇ ਹਾਂ ਜੀ ਭੱਜ ਗਏ ਮੁਰਕੇ ਰੇਲਵੇ ਜੀ ਮੈਂ ਰੇਲਵੇ ਪੁਲਿਸ ਦੇ ਪਰਚਾ ਦਰਜ ਕੀਤਾ ਇਸ ਟਾਈਮ ਅੰਮ੍ਰਿਤਸਰ ਜ਼ਿਲ੍ਹੇ ਤੋਂ ਬੰਦਾ ਇਹਦਾ ਪਿਓ ਜਿਹੜਾ ਇਹ ਮੁੰਡੇ ਦਾ ਪਿਓ ਇਹ ਮਾਈਕ ਤੇ ਤੁਰਿਫਦੀ ਕਹਦੇ ਹੋਣੇ ਹਾਂ ਜੀ ਹਾਂ ਜੀ ਇਹ ਸਾਰ ਸਭ ਲੁੱਟੇ ਰਿਹਾ ਜੀ ਇਹ ਜੇ ਪਾਟ ਸਿਕ ਸਭ ਲੁੱਟੇ ਰਿਹਾ ਆ ਨਿਗਾਹ ਜੀ ਆ ਨਿਗਾਹ ਜੀ ਇਹ ਸਾਰੇ ਮਾਰੇ ਜੀ ਮੇਰੀ ਬੇਤੀ ਸੁਣੋ ਜਦੋਂ ਤੁਸੀਂ ਹੁਕਮ ਲਾਓਗੇ ਅਸੀਂ ਆਵਾਂਗੇ ਮੈਂ ਡੀਸੀ ਰੋਪੜ ਨੂੰ ਤੇ ਐਸਐਸਪੀ ਨੂੰ ਮਿਲ ਕੇ ਜਾਵਾਂ ਠੀਕ ਹੈ ਜੀ ਮਾਰਾ ਬਹੁਤ ਬਹੁਤ ਅੱਡਾ ਧੰਨਵਾਦ ਆ ਦੇ ਵਾਹ ਪਿਆ ਇੱਥੋਂ ਦੇ ਲੋਕਲ ਬੰਦੇ ਆ ਲੋਕਲ ਬੰਦਿਆਂ ਦਾ ਇਹਨਾਂ ਦਾ ਮਝੈਲਾ ਨਾ